ਆਵਾਰਾ ਪਸ਼ੂਆਂ ਦੀ ਸਮੱਸਿਆ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ ਤੇ ਆਵਾਰਾ ਪਸ਼ੂ ਕਈ ਵਾਰ ਹਾਦਸਿਆਂ ਦਾ ਕਾਰਨ ਵੀ ਬਣਦੇ ਨੇ, ਜਿਸ ਨਾਲ ਨਾ ਕੇਵਲ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਲੋਕ ਜ਼ਖਮੀ ਹੁੰਦੇ ਨੇ, ਤਾਂ ਉੱਥੇ ਹੀ ਇਹ ਆਵਾਰਾ ਪਸ਼ੂ ਵੀ ਜ਼ਖਮੀ ਹੋ ਜਾਂਦੇ ਨੇ ਤੇ ਇਹਨਾਂ ਦੀ ਦੇਖਭਾਲ ਦੇ ਲਈ ਕੁਝ ਲੋਕ ਅੱਗੇ ਆਏ ਨੇ ਤੇ ਇਹਨਾਂ ਪਸ਼ੂਆਂ ਦੇ ਲਈ ਹਸਪਤਾਲ ਵੀ ਚਲਾ ਰਹੇ ਨੇ। ਮਾਮਲਾ ਬਰਨਾਲਾ ਦਾ ਹੈ, ਜਿੱਥੇ ਕਿ ਨੰਦੀ ਗૌ ਸਮਿਤੀ ਬਰਨਾਲਾ ਨਾਂ ਦੀ ਸੰਸਥਾ ਬੀਤੇ ਕਈ ਸਾਲਾਂ ਤੋਂ ਆਵਾਰਾ ਪਸ਼ੂਆਂ ਦੀ ਦੇਖਭਾਲ ਤੇ ਹੋਰ ਪਸ਼ੂਆਂ ਦਾ ਇਲਾਜ ਕਰ ਰਹੀ ਹੈ। ਸੰਸਥਾ ਦੇ ਮੈਂਬਰਾਂ ਦੇ ਮੁਤਾਬਿਕ ਸਾਰੇ ਮਿਲ ਕੇ ਆਵਾਰਾ ਪਸ਼ੂਆਂ ਦੀ ਦੇਖਭਾਲ ਪਹਿਲਾਂ ਵਿਅਕਤੀਗਤ ਤੌਰ ਤੇ ਕਰਦੇ ਸੀ ਤੇ ਸਮੇਂ ਦੇ ਨਾਲ-ਨਾਲ ਉਹਨਾਂ ਨੇ ਆਵਾਰਾ ਪਸ਼ੂਆਂ ਦੇ ਇਲਾਜ ਦੇ ਲਈ ਹਸਪਤਾਲ ਦੀ ਜ਼ਰੂਰਤ ਨੂੰ ਮਹਿਸੂਸ ਕੀਤਾ, ਜਿਸ ਤੋਂ ਬਾਅਦ ਉਹਨਾਂ ਸੰਘੇੜਾ ਰੋਡ ਤੇ ਜ਼ਮੀਨ ਖਰੀਦੀ ਤੇ ਉੱਥੇ ਆਵਾਰਾ ਪਸ਼ੂਆਂ ਦੇ ਲਈ ਹਸਪਤਾਲ ਖੋਲ੍ਹ ਦਿੱਤਾ।
ਬਹੁਤ 10-11 ਸਾਲ ਪੁਰਾਣੀ ਗੱਲ ਹੈ, ਜਦੋਂ ਅਸੀਂ ਕਿਸੇ ਵੀ ਸੜਕ 'ਤੇ ਕਿਸੇ ਵੀ ਨੰਦੀ ਜੀ ਦੇ, ਗਊ ਜੀ ਦੇ ਸੱਟ ਵੱਜੀ ਹੋਈ ਦੇਖਦੇ ਸੀ ਜਦੋਂ, ਜਾਂ ਕਿਸੇ ਕੁੱਤੇ ਨੂੰ ਘਾਇਲ ਦੇਖਦੇ ਸੀ, ਮਨ 'ਚ ਬਹੁਤ ਦਰਦ ਹੁੰਦਾ ਸੀਗਾ ਵੀ ਯਾਰ ਵੀ ਆਪਣੇ ਇਨਸਾਨਾਂ ਵਾਸਤੇ ਇੰਨੇ ਹੋਸਪਿਟਲ ਨੇ, ਲੇਕਿਨ ਇਹਨਾਂ ਦਾ ਕੋਈ ਦਰਦ ਸਮਝਣ ਵਾਲਾ ਕੋਈ ਨਹੀਂ ਹੈ। ਜਦ ਕਿ ਮਤਲਬ ਉਹ ਵਿਚਾਰੇ ਸੜਕ 'ਤੇ ਐਂ ਲਹੂ ਲੁਹਾਨ ਐਂ ਬੈਠੇ ਰਹਿੰਦੇ ਸੀ। ਉਹਨਾਂ ਨੂੰ ਦੇਖ ਕੇ ਅਸੀਂ ਇੱਕ ਦੋਸਤਾਂ ਨੇ ਕੁਛ ਟੀਮ ਸ਼ੁਰੂ ਕੀਤੀ ਵੀ ਯਾਨੀ ਕਿ ਮਾੜਾ ਮੋਟਾ ਜਿਹੜਾ ਉਹਨਾਂ ਦੇ ਸਪਰੇਅ ਵਗੈਰਾ ਮਾਰੇ ਜਾਂਦੇ ਸੀ, ਅਸੀਂ ਹਲਦੀ ਵਗੈਰਾ ਪਾਏ ਜਾਂਦੇ ਸੀਗੇ ਜਾਂ ਕੋਈ ਫਰਨੈਲ ਪਾਏ ਜਾਂਦੇ ਸੀਗੇ। ਅੱਧੂ ਬਾਅਦ ਚਲੋ ਹੌਲੀ ਹੌਲੀ ਜਾਣਕਾਰੀ ਮਿਲਦੀ ਗਈ, ਕਾਫਲਾ ਵੱਡਾ ਹੁੰਦਾ ਗਿਆ, 10-12 ਮੈਂਬਰ ਹੋ ਗਏ ਅਸੀਂ ਲਗਭਗ। ਅਤੇ ਹੌਲੀ ਹੌਲੀ ਅਸੀਂ ਕੀ ਕਰਨ ਲੱਗੇ, ਸੜਕਾਂ 'ਤੇ ਸਾਰਾ ਮਤਲਬ ਇੱਕ ਡਾਕਟਰ ਹਾਇਰ ਕਰਕੇ ਉਹਨਾਂ ਦਾ ਨੌਲੇਜ ਲੈ ਕੇ ਸਾਰੀ ਸੜਕਾਂ 'ਤੇ ਸਾਰੇ ਬੇਜ਼ੁਬਾਨ ਜਿੰਨੇ ਵੀ ਮਤਲਬ ਗਊਵੰਸ਼ ਨੇ ਜਾਂ ਨੰਦੀ ਜੀ ਨੇ, ਸਭ ਦਾ ਅਸੀਂ ਇਲਾਜ ਸ਼ੁਰੂ ਕਰਤਾ। ਹੌਲੀ ਹੌਲੀ ਇਲਾਜ ਕਰਦੇ ਕਰਦੇ ਕੋਈ ਜ਼ਿਆਦਾ ਇੰਜਰਡ ਹੁੰਦੇ ਸੀਗੇ ਜੀ, ਤਾਂ ਉਹਨਾਂ ਨੂੰ ਅਸੀਂ ਮਤਲਬ ਸੰਗਰੂਰ ਹੋਸਪਿਟਲ 'ਚ ਲੈ ਜਾਂਦੇ ਸੀ, ਗੋਲੋਕ ਧਾਮ 'ਚ, ਅਤੇ ਬਾਕੀਆਂ ਦਾ ਇਲਾਜ ਅਸੀਂ ਇੱਥੇ ਹੀ ਕਰੀ ਜਾਂਦੇ ਸੀਗੇ। ਹੌਲੀ ਹੌਲੀ ਕਾਫਲਾ ਵੱਡਾ ਹੁੰਦਾ ਗਿਆ ਜੀ। ਗਊਆਂ ਵਾਸਤੇ ਸਾਡੇ ਮਨ 'ਚ ਆਇਆ ਵੀ ਇੱਕ ਐਂਬੂਲੈਂਸ ਹੋਣੀ ਚਾਹੀਦੀ ਹੈ ਸ਼ਹਿਰ 'ਚ, ਵੀ ਇਹਨਾਂ ਵਾਸਤੇ ਇੱਕ ਵੀ ਐਂਬੂਲੈਂਸ ਨਹੀਂ ਹੈ ਇਸ ਟਾਈਮ। ਫਿਰ ਅਸੀਂ ਇੱਕ ਲੋਕਾਂ ਦੇ ਸਹਿਯੋਗ ਨਾਲ, ਸਭ ਤੋਂ ਸਹਿਯੋਗ ਮੰਗ ਮੰਗ ਕੇ ਅਸੀਂ ਇੱਕ ਐਂਬੂਲੈਂਸ ਲਿਆਂਦੀ, ਉਹ ਜਿਹਦੇ ਨਾਲ ਕਿ ਅਸੀਂ ਮਤਲਬ ਹਾਈਡਰੋਲਿਕ ਲਿਫਟ ਲੱਗੀ ਵੀ ਹੈ। ਗਊ ਵੰਸ਼ ਜਾਂ ਨੰਦੀ ਜੀ ਕਿਸੇ ਨੂੰ ਵੀ ਚੱਕਣਾ ਤਾਂ ਬਹੁਤ ਆਸਾਨ ਹੋ ਗਿਆ ਸਾਡੇ ਲਈ। ਅਤੇ ਸੜਕਾਂ ਤੋਂ ਘਾਇਲ ਨੂੰ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਹੁੰਦਾ ਸੀਗਾ, ਪਹਿਲਾਂ ਚੱਕੇ ਨਹੀਂ ਜਾਂਦੇ ਸੀਗੇ। ਇਸ ਤੋਂ ਬਾਅਦ ਹੈ ਨਾ ਸਾਰਿਆਂ ਦੇ ਸਹਿਯੋਗ ਨਾਲ ਇੱਕ ਸ਼ਹਿਰ 'ਚ ਅਸੀਂ ਛੋਟੀ ਜਿਹੀ 500 ਗਜ਼ ਦੀ ਜਗ੍ਹਾ ਲੱਤੀ ਸੰਘੇੜਾ ਰੋਡ 'ਤੇ। ਫਿਰ ਇੱਥੇ ਇੱਕ ਗਊ ਹਸਪਤਾਲ ਲਾ ਲਓ, ਇੱਕ ਗਊ ਸ਼ੈਲਟਰ ਲਾ ਲਓ ਬਣਾਇਆ ਇੱਥੇ। ਇੱਥੇ ਜ਼ਿੰਦਗੀ ਇਹਨਾਂ ਦੀ ਸਾਰੀ ਸਾਂਭ ਸੰਭਾਲ ਦੇਖਭਾਲ ਕੀਤੀ ਜਾਂਦੀ ਹੈ ਵੀ ਜਿੰਨੇ ਦਿਨ ਤੱਕ ਗਊ ਵੰਸ਼ ਜਾਂ ਕੋਈ ਨੰਦੀ ਜੀ ਹੈ ਜਾਂ ਕੁੱਤਾ ਜਾਂ ਕੋਈ ਪੰਛੀ, ਸਾਰੇ ਇੱਥੇ ਮਤਲਬ ਰਹਿ ਰਹੇ ਨੇ, ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ, ਪੂਰਾ ਇਲਾਜ ਕੀਤਾ ਜਾਂਦਾ ਹੈ, ਉਹਨਾਂ ਦੇ ਖਾਣ ਪੀਣ ਦੀ ਸਾਰੀ ਵਿਵਸਥਾ ਕੀਤੀ ਜਾਂਦੀ ਹੈਗੀ। ਜਦੋਂ ਉਹ ਬਿਲਕੁਲ ਠੀਕ ਹੋ ਜਾਂਦੇ ਨੇ, ਦੁਬਾਰਾ ਉਹਨਾਂ ਨੂੰ ਸੜਕਾਂ 'ਤੇ ਨਹੀਂ ਛੱਡਿਆ ਜਾਂਦਾ, ਉਹਨਾਂ ਨੂੰ ਗਊਸ਼ਾਲਾ ਭੇਜ ਦਿੱਤਾ ਜਾਂਦਾ ਹੈ।
ਕਿਸ ਤਰ੍ਹਾਂ ਦੇ ਜਾਨਵਰ ਇੱਥੇ ਲਿਆਂਦੇ ਜਾਂਦੇ ਨੇ, ਕੀ ਹਾਲਾਤ ਹੁੰਦੇ ਨੇ?
ਇੱਥੇ ਮਤਲਬ ਹਰ ਤਰ੍ਹਾਂ ਦੇ ਜਾਨਵਰ ਆਉਂਦੇ ਨੇ, ਜਿਵੇਂ ਊਠ, ਊਠ, ਬਿੱਲੀ, ਕੁੱਤਾ, ਗਊਵੰਸ਼, ਨੰਦੀ ਜੀ ਸਭ ਦੇ ਆਉਂਦੇ ਨੇ। ਕਿਸੇ ਦੀ ਲੱਤ ਟੁੱਟੀ ਹੁੰਦੀ ਹੈ ਜੀ, ਕਿਸੇ ਛੋਟੇ ਬੱਚੇ ਹੁੰਦੇ ਆ ਜਿਹਨੂੰ ਕੁੱਤਿਆਂ ਨੇ ਖਾਇਆ ਹੁੰਦਾ ਹੈ, ਜਾਂ ਕਿਸੇ ਦੇ ਕੀੜੇ ਪਏ ਹੋਏ ਹੁੰਦੇ ਨੇ, ਕਿਸੇ ਨਾਲ ਮੇਜਰ ਐਕਸੀਡੈਂਟ ਹੋਇਆ ਹੁੰਦਾ ਹੈ, ਹਰ ਤਰ੍ਹਾਂ ਦੇ ਮਤਲਬ ਇੰਜਰਡ, ਕੋਈ ਮਤਲਬ ਐਸੇ ਬਿਮਾਰ ਹੁੰਦੇ ਨੇ ਔਰ ਹਰ ਤਰ੍ਹਾਂ ਦੇ ਮਤਲਬ ਜਾਨਵਰ ਇੱਥੇ ਆਉਂਦੇ ਨੇ।
7 ਕੁ ਸਾਲ ਪੁਰਾਣੀ ਗੱਲ ਹੈ ਜੀ, ਅਸੀਂ ਇੱਕ ਤਿੰਨ ਚਾਰ ਦੋਸਤ ਬਾਈ ਕਾਰ ਰੋਡ 'ਤੇ ਕਿਤੇ ਬਾਹਰ ਜਾ ਰਹੇ ਸੀਗੇ। ਉੱਥੇ ਅਸੀਂ ਇੱਕ ਟਰੱਕ ਦੇ ਨਾਲ ਗਊਵੰਸ਼ ਦਾ ਇੱਕ ਐਕਸੀਡੈਂਟ ਦੇਖਿਆ, ਜਿਹਦੇ ਨਾਲ ਸਾਡਾ ਮਨ ਬਹੁਤ ਜ਼ਿਆਦਾ ਦੁਖੀ ਹੋਇਆ ਵੀ ਇਸ ਨੂੰ ਜੋ ਗਊਵੰਸ਼ ਹੈ ਸੜਕ 'ਤੇ ਪਿਆ, ਇਸ ਨੂੰ ਕੋਈ ਦੇਖਭਾਲ ਨਹੀਂ ਕਰ ਰਿਹਾ, ਕੋਈ ਟਰੀਟਮੈਂਟ ਨਹੀਂ ਦੇ ਰਿਹਾ। ਤਾਂ ਅਸੀਂ ਉਸ ਤੋਂ ਪ੍ਰੇਰਿਤ ਹੁੰਦੇ ਹੋਏ ਅਸੀਂ ਇੱਕ ਸੰਸਥਾ ਸ਼ੁਰੂ ਕਰਨ ਦੀ ਸੋਚੀ ਵੀ ਜੋ ਵੀ ਸੜਕ 'ਤੇ ਗਊਵੰਸ਼ ਹੈ, ਕੋਈ ਜਾਨਵਰ ਹੈ, ਉਹਨਾਂ ਦਾ ਟਰੀਟਮੈਂਟ ਕੀਤਾ ਜਾਵੇ। ਅਤੇ ਉਦੋਂ ਅਸੀਂ ਆਪਦਾ ਕਾਫਲਾ ਵੱਡਾ ਕਰਦੇ ਗਏ, ਤਾਂ 2023 ਦੇ ਵਿੱਚ ਅਸੀਂ ਇੱਕ ਸੰਸਥਾ ਬਣਾਈ ਨੰਦੀ ਗਊ ਸੇਵਾ ਸਮਿਤੀ ਦੇ ਨਾਂ 'ਤੇ। ਫਿਰ ਅਸੀਂ ਇੱਕ ਐਂਬੂਲੈਂਸ ਲਿੱਤੀ ਗਊਆਂ ਵਾਸਤੇ, ਜੋ ਵੀ ਇੱਕ ਹਾਈਡ੍ਰੋਲਿਕ ਐਂਬੂਲੈਂਸ ਹੈ। ਤੋਂ ਬਾਅਦ ਅਸੀਂ ਇੱਕ ਪਲੈਨਿੰਗ ਬਣਾਈ ਵੀ ਇਹਨਾਂ ਵਾਸਤੇ ਇੱਕ ਹੋਸਪਿਟਲ ਵੀ ਬਣਾਇਆ ਜਾਵੇ। ਫਿਰ ਅਸੀਂ ਕਿਹੜਾ ਰੋਡ 'ਤੇ ਇੱਕ ਜਗ੍ਹਾ ਲੈ ਕੇ ਉੱਥੇ ਇੱਕ ਸ਼੍ਰੀ ਜੀ ਸੇਵਾ ਧਾਮ ਦੇ ਨਾਂ 'ਤੇ ਇੱਕ ਹੋਸਪਿਟਲ ਬਣਾਇਆ। ਹੁਣ ਉਰੇ ਤਕਰੀਬਨ ਸਾਰੇ ਗਊਵੰਸ਼ ਜਾਂ ਸੜਕ 'ਤੇ ਕੋਈ ਵੀ ਜਾਨਵਰ ਹੈ, ਪੰਛੀ ਹੈ, ਉਹਨਾਂ ਦਾ ਉਰੇ ਟਰੀਟਮੈਂਟ ਕੀਤਾ ਜਾ ਰਿਹਾ। ਅਤੇ ਲਓ ਇੱਕ ਅਸੀਂ ਉਰੇ ਇੱਕ ਡਾਕਟਰ ਰੱਖੇ ਹੋਏ ਨੇ ਪੱਕੇ, ਜੋ 24 ਘੰਟੇ ਉਰੇ ਸੇਵਾ ਦੇ ਰਹੇ ਨੇ ਜੀ। ਹੁਣ ਇਹ 'ਚ ਇੱਕ ਇੱਥੇ ਸਾਡਾ ਉਰੇ ਕਾਫਲਾ ਤਕਰੀਬਨ 20 ਮੈਂਬਰਾਂ ਦਾ ਅਤੇ ਇੱਕ ਡਾਕਟਰ ਦੀ ਟੀਮ ਹੈ, ਔਰ ਇੱਕ ਤਕਰੀਬਨ 24 ਘੰਟੇ ਸੇਵਾ 'ਚ ਹਾਜ਼ਰ ਰਹਿੰਦੇ ਨੇ। ਅੱਜ ਸਾਡੀ ਟੀਮ ਨੂੰ ਇਹ ਕਹਿੰਦੇ ਹੋਏ ਉਹ ਆ ਰਿਹਾ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਇੱਕ ਉਹ ਕਰਦੇ ਹਾਂ ਵੀ ਜੋ ਵੀ ਸੜਕਾਂ 'ਤੇ ਬੇਸਹਾਰਾ ਕੋਈ ਜਾਨਵਰ ਫਿਰ ਰਿਹਾ, ਗਊਵੰਸ਼ ਫਿਰ ਰਿਹਾ, ਕੁੱਤਾ ਫਿਰ ਰਿਹਾ ਜਾਂ ਕੋਈ ਪੰਛੀ ਹੈ, ਇਹਨਾਂ ਨੂੰ ਆਪਾਂ ਨੂੰ ਸਾਰਿਆਂ ਦੀ ਇੱਕ ਲੋੜ ਹੈ, ਕਿਉਂਕਿ ਇਹ ਕਿਸੇ ਨੂੰ ਦੱਸ ਕੇ ਕੁਛ ਦੱਸ ਨਹੀਂ ਸਕਦੇ ਵੀ ਸਾਨੂੰ ਕੋਈ ਤਕਲੀਫ ਹੈ। ਤਾਂ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਵੀ ਜੋ ਸਾਡੀ ਟੀਮ ਨੇੜੇ ਤੇੜੇ ਕੋਈ ਤੁਹਾਨੂੰ ਸੰਪਰਕ ਮਿਲਦਾ ਤਾਂ ਤੁਸੀਂ ਵੀ ਕੁਛ ਕੋਸ਼ਿਸ਼ ਕਰਨੀ ਹੈ ਅਤੇ ਸਾਡੀ ਟੀਮ ਵੀ ਪੂਰੀ ਕੋਸ਼ਿਸ਼ ਕਰੂਗੀ ਇਹਨਾਂ ਨੂੰ ਇਲਾਜ ਦੇਣ ਦੀ ਜਾਂ ਇਹਨਾਂ ਦੀ ਸੇਵਾ ਸੰਭਾਲ ਕਰਨ 'ਚ।
ਤੁਸੀਂ ਕਿਵੇਂ ਫਿਰ ਪਹੁੰਚਦੇ ਹੋ, ਕਿਵੇਂ ਤੋਂ ਲੋਕੀ ਤੁਹਾਡੇ ਤੱਕ ਪਹੁੰਚ ਹੁੰਦੀ ਹੈ ਕਿ ਇਸ ਤਰ੍ਹਾਂ ਜਾਨਵਰ?
ਤਕਰੀਬਨ ਸਾਰੇ ਸ਼ਹਿਰ 'ਚ ਜਾਂ ਆਸੇ-ਪਾਸੇ ਦੇ ਏਰੀਏ 'ਚ ਤਕਰੀਬਨ ਸਾਡੀ ਟੀਮਾਂ ਦੇ ਸਾਰੇ ਬੰਦਿਆਂ ਕੋਲੇ ਨੰਬਰ ਹੈਗੇ ਨੇ। ਜਦੋਂ ਵੀ ਸਾਨੂੰ ਕੋਈ ਕਾਲ ਆਉਂਦੀ ਹੈ ਤਾਂ ਅਸੀਂ ਐਮਰਜੈਂਸੀ ਹਾਲਤ 'ਚ ਡਾਕਟਰ ਨੂੰ ਭੇਜਦੇ ਹਾਂ ਜਾਂ ਜੋ ਕੋਈ ਟੀਮ ਦਾ ਮੈਂਬਰ ਫ੍ਰੀ ਹੁੰਦਾ ਤਾਂ ਨਾਲ ਜਾਂਦਾ ਉਹ।
ਦਿਨ ਹੋਵੇ, ਰਾਤ ਹੋਵੇ?
ਹਾਂਜੀ, 24 ਘੰਟੇ ਤਕਰੀਬਨ ਸਾਡੀ ਕੋਸ਼ਿਸ਼ ਹੈ ਵੀ 24 ਘੰਟੇ ਸਰਵਿਸ ਦੇ ਰਹੇ ਹਾਂ। ਕਦੋਂ ਵੀ ਕੋਈ ਐਕਸੀਡੈਂਟ ਹੁੰਦਾ, ਸਾਡੀ ਕੋਸ਼ਿਸ਼ ਹੈ ਵੀ ਪਹਿਲਾਂ ਗਊ ਨੂੰ ਫਸਟ ਏਡ ਦਿੱਤੀ ਜਾਵੇ, ਉਹਦੀ ਸੇਵਾ ਸੰਭਾਲ ਜਾਂ ਕਿਤੇ ਨੂੰ ਸ਼ਿਫਟ ਕਰਨਾ ਹੈ ਉਹ ਉਦੋਂ ਬਾਅਦ ਦੇਖਿਆ ਜਾਂਦਾ ਜੀ, ਪਹਿਲਾਂ ਫਸਟ ਏਡ ਦਿੱਤੀ ਜਾਂਦੀ ਹੈ।
ਇਸ ਸੰਸਥਾ ਦੇ ਯਤਨਾਂ ਤੇ ਲੋਕਾਂ ਦੇ ਸਹਿਯੋਗ ਨਾਲ ਇੱਕ ਡਾਕਟਰ ਦੀ ਤਾਇਨਾਤੀ ਵੀ ਹਸਪਤਾਲ ਦੇ ਵਿੱਚ ਕੀਤੀ ਗਈ ਹੈ, ਜੋ ਜ਼ਖਮੀ ਪਸ਼ੂਆਂ ਦੇ ਇਲਾਜ ਦੇ ਲਈ 24 ਘੰਟੇ ਮੁਹੱਈਆ ਰਹਿੰਦੇ ਨੇ। ਡਾਕਟਰ ਦੇ ਮੁਤਾਬਿਕ ਪਹਿਲਾਂ ਉਹ ਆਪਣੇ ਪੱਧਰ ਤੇ ਅਵਾਰਾ ਪਸ਼ੂਆਂ ਦਾ ਇਲਾਜ ਕਰਿਆ ਕਰਦੇ ਸੀ ਤੇ ਜਦੋਂ ਉਹਨਾਂ ਨੂੰ ਇਸ ਸੰਸਥਾ ਬਾਰੇ ਪਤਾ ਲੱਗਾ ਤਾਂ ਉਹ ਵੀ ਇਸ ਦੇ ਨਾਲ ਜੁੜ ਗਏ।
ਅੱਜ ਤੋਂ ਤਕਰੀਬਨ 4 ਸਾਲ ਪਹਿਲਾਂ ਜਦੋਂ ਲੰਪੀ ਸਕਿਨ ਦੀ ਬਿਮਾਰੀ ਚੱਲੀ ਸੀਗੀ, ਉਸ ਟਾਈਮ ਮੈਂ ਆਪਣੇ ਪਿੰਡ ਦੇ ਵਿੱਚ ਟੀਮ ਤਿਆਰ ਸੀਗੀ, ਉਹਨਾਂ ਨਾਲ ਟਰੀਟਮੈਂਟ ਕਰਵਾਇਆ। ਫਿਰ ਮੈਂ ਇੱਕ ਅਵਾਰਾ ਪਸ਼ੂ ਦੇਖਿਆ ਕਿ ਜਿਹਦਾ ਕਿ ਭਾਰ ਪਿਆ ਹੋਇਆ ਸੀਗਾ, ਜਿਹਨੂੰ ਕਹਿੰਦੇ ਨੇ ਆਪਾਂ ਪਿੱਛਾ ਨਿਕਲਿਆ ਹੋਇਆ ਸੀਗਾ, ਉਸ ਚੀਜ਼ ਦਾ ਇਲਾਜ ਕੀਤਾ। ਬਟ ਉਹ ਮੁੰਡੇ ਥੋੜ੍ਹਾ ਜਿਹਾ ਖਰਾਬ ਕਰਨ ਲੱਗ ਗਏ ਸੀਗੇ ਕੰਮ, ਵੀ ਸਹੀ ਨਹੀਂ ਸੀ ਇਲਾਜ ਕਰਾਉਂਦੇ। ਅੱਜ ਤੋਂ 4 ਕੁ ਮਹੀਨੇ ਪਹਿਲਾਂ ਮੈਨੂੰ ਇਹਨਾਂ ਦੇ ਬਾਰੇ ਪਤਾ ਲੱਗਿਆ, ਨੰਦੀ ਧਾਮ ਬਣਾਇਆ ਇਹਨਾਂ ਨੇ ਸੰਘੇੜਾ ਰੋਡ 'ਤੇ, ਜੋ ਕਿ ਬਰਨਾਲੇ ਨੂੰ ਜਾਂਦਾ ਗਾ। ਫਿਰ ਮੈਂ ਇਹਨਾਂ ਨਾਲ ਲੱਗ ਕੇ ਇਲਾਜ ਕਰਵਾ ਰਿਹਾ ਜੀ ਹੁਣ।
ਤੇ ਕਿਸ ਤਰ੍ਹਾਂ ਦੇਖਿਆ ਇਹਨਾਂ ਦੀ ਜਿਹੜੇ ਕੰਮ, ਕਿਵੇਂ ਤੁਸੀਂ ਵੀ ਨਾਲ ਕਿਵੇਂ ਸਾਥ ਕਰ ਰਹੇ ਹੋ, ਕਿਵੇਂ ਕੰਮ ਕਰਦੇ ਸਾਰੇ ਇਹਨਾਂ?
ਕੰਮ ਇਹਨਾਂ ਦਾ ਮੁੰਡਿਆਂ ਦਾ ਬਹੁਤ ਵਧੀਆ ਗਾ ਜੀ, ਸਾਰੇ ਵਧੀਆ ਸਾਥ ਦਿੰਦੇ ਨੇ। ਕੋਈ ਵੀ ਇਹਨਾਂ ਨੂੰ ਫੋਨ ਕਰਦਾ, ਰਾਤ ਬਰਾਤੇ ਦਿਨ ਹੋਵੇ, ਰਾਤ ਹੋਵੇ, ਹਨੇਰੀ ਹੋਵੇ, ਮੀਂਹ ਹੋਵੇ, ਉਹਦੇ ਟਾਈਮ ਇਹ ਜਾਂਦੇ ਨੇਗੇ। ਜਦੋਂ ਵੀ ਫੋਨ ਆਉਂਦਾ ਇਹਨਾਂ ਨੂੰ, ਕੋਈ ਐਮਰਜੈਂਸੀ ਕੇਸ ਹੁੰਦਾ ਗਾ, ਮੈਨੂੰ ਕਾਲ ਕਰਦੇ ਰਾਤ ਨੂੰ 12 ਵਜੇ, 2 ਵਜੇ, ਹੁਣ ਆਪਾਂ ਉਸ ਟਾਈਮ ਇਹਨਾਂ ਨਾਲ ਸਾਥ ਦੇਈਦਾ ਜੀ।
ਤੇ ਕਿਸ ਤਰ੍ਹਾਂ ਦੇ ਜਾਨਵਰ ਤੇ ਕਿਸ ਹਾਲਾਤਾਂ 'ਚ ਲਿਆਂਦੇ ਜਾਂਦੇ ਨੇ?
ਜਾਨਵਰ ਇਹਨਾਂ ਕੋਲੇ ਜੀ ਤਕਰੀਬਨ ਸਾਰੇ ਤਰ੍ਹਾਂ ਦੇ ਆਉਂਦੇ ਨੇ, ਪੰਛੀ ਵੀ ਆਉਂਦੇ ਨੇ, ਕੁੱਤੇ, ਬਿੱਲੇ, ਨੰਦੀ। ਅੱਜ ਤੋਂ ਇਹਨਾਂ ਨੇ ਤਕਰੀਬਨ 4 ਮਹੀਨੇ ਪਹਿਲਾਂ ਇੱਕ ਊਠ ਦਾ ਇਲਾਜ ਵੀ ਕੀਤਾ ਗਾ, ਜਿਹਦੇ ਕਿ ਪਿੱਠ ਦੇ ਉੱਤੇ ਬਹੁਤ ਵੱਡਾ ਜ਼ਖਮ ਸੀਗਾ।
ਸੌਖਾ ਹੁੰਦਾ ਇਲਾਜ ਕਰਨਾ, ਇਕੱਲੇ ਡਾਕਟਰ ਹੋ ਤੁਸੀਂ, ਇੰਨੇ ਜਾਨਵਰ ਹੁੰਦੇ ਨੇ?
ਦੇਖੋ ਜੀ, ਹੁਣ ਪ੍ਰੋਫੈਸ਼ਨ ਆ, ਬਾਕੀ ਜਨੂੰਨ ਆ ਕੰਮ ਕਰਨ ਦਾ। ਇਹਨਾਂ ਮੁੰਡਿਆਂ ਨੂੰ ਦੇਖ ਕੇ ਵੀ ਵਧੀਆ ਸਾਥ ਦਿੰਦੇ ਨੇਗੇ, ਸਾਰੇ ਆਪਣੇ ਕੰਮਕਾਰ ਤੋਂ ਟਾਈਮ ਕੱਢ ਕੇ ਆਉਂਦੇ ਨੇਗੇ। ਇਹ ਬੇਜ਼ਬਾਨ ਹੈਗੇ ਨੇਗੇ, ਇਹਨਾਂ ਦਾ ਵੀ ਆਪਾਂ ਨੂੰ ਸੋਚਣਾ ਚਾਹੀਦਾ ਗਾ ਸਾਰਿਆਂ ਨੂੰ।
ਇੱਕ ਪਾਸੇ ਜਿੱਥੇ ਵੱਖ-ਵੱਖ ਸੰਗਠਨ ਤੇ ਸਮਾਜ ਸੇਵੀਆਂ ਵੱਲੋਂ ਆਵਾਰਾ ਪਸ਼ੂਆਂ ਦੀ ਦੇਖਭਾਲ ਕੀਤੀ ਜਾਂਦੀ ਹੈ, ਤਾਂ ਉੱਥੇ ਹੀ ਬਰਨਾਲਾ ਸ਼ਹਿਰ ਦੇ ਇਹਨਾਂ ਨੌਜਵਾਨਾਂ ਵੱਲੋਂ ਆਵਾਰਾ ਪਸ਼ੂਆਂ ਦੇ ਲਈ ਚਲਾਇਆ ਜਾ ਰਿਹਾ ਇਹ ਹਸਪਤਾਲ ਇੱਕ ਸਾਰਥਕ ਪਹਿਲ ਹੈ। ਵੱਡੀ ਗੱਲ ਇਹ ਹੈ ਕਿ ਇਹ ਸੰਗਠਨ ਬਿਨਾਂ ਕਿਸੇ ਸਰਕਾਰੀ ਮਦਦ ਦੇ ਸਿਰਫ ਸਮਾਜ ਸੇਵੀ ਲੋਕਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ। jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।